ਜ਼ਿਮੀਂਦਾਰ ਨੇ ਕਿੱਕਰਾਂ ਬੀਜੀਆਂ ਨੇ ਤੇ ਉੱਥੇ ਦਾਖਾਂ ਨਹੀਂ ਲੱਗ ਜਾਣੀਆਂ, ਫਲ ਨਹੀਂ ਲੱਗਣੇ। ਤੇ ਸਤਿਗੁਰੂ ਜੀ ਕਹਿੰਦੇ ਨੇ ਇਹ ਕਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਕਹਿੰਦੇ ਨੇ ਇਹ ਦੁੱਖ ਆਏ ਕਿਉਂ? ਕਹਿੰਦੇ ਨੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ। ਕਹਿੰਦੇ ਨੇ ਜਦੋਂ ਅਸੀਂ ਪਰਮਾਤਮਾ ਤੋਂ ਬੇਮੁਖ ਹੋ ਜਾਂਦੇ ਹਾਂ ਤੇ ਫਿਰ ਸਾਡਾ ਵਿਛੋੜਾ ਹੋ ਜਾਂਦਾ, ਫਿਰ ਅਸੀਂ ਕਿਰਤ ਕਰਮ ਕੇ ਵਿਛੜੇ, ਫਿਰ ਫਿਰ ਅਸੀਂ ਆਪਣੇ ਕਰਮਾਂ ਕਰਕੇ ਪਰਮਾਤਮਾ ਦੇ ਨਾਲੋਂ ਦੂਰ ਚਲੇ ਜਾਂਦੇ ਹਾਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਹੜਾ ਕਿਹੜੇ ਕਰਮ ਕਰਦਾ ਉਹਦੇ ਕਰਕੇ ਨੇੜੇ ਹੁੰਦਾ, ਕਿਹੜੇ ਕਰਮ ਕਰਕੇ ਤੇ ਉਹ ਦੂਰ ਚਲਾ ਜਾਂਦਾ, ਵਿਛੋੜਾ ਹੋ ਜਾਂਦਾ, ਜਨਮਾਂ ਜਨਮਾਂ ਦੇ ਵਿਛੋੜੇ ਪੈ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਅਸੀਂ ਆਪਣੇ ਗੁਰੂ ਤੋਂ, ਪਰਮਾਤਮਾ ਤੋਂ ਬੇਮੁਖ ਕਿਉਂ ਹੋਏ? ਆਪਣੇ ਪਰਿਵਾਰ ਕਰਕੇ, ਆਪਣੇ ਕੰਮ ਕਰਕੇ, ਆਪਣੇ ਮਾਇਆ ਦੇ ਮੋਹ ਵਿੱਚ ਫਸ ਕੇ। ਤੇ ਕਹਿੰਦੇ ਨੇ ਜਿਨ੍ਹਾਂ ਵਾਸਤੇ ਅਸੀਂ ਬੇਮੁਖ ਹੋਏ ਨਾ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਇਹ ਜਿਹੜੀਆਂ ਮਾਇਆ ਦੀਆਂ ਮੌਜਾਂ ਤੇ ਸੁੱਖ ਨੇ, ਇਹ ਦੁਖਦਾਈ ਹੋ ਜਾਂਦੇ ਨੇ ਇੱਕ ਛਿਨ ਦੇ ਵਿੱਚ ਜੇ ਪਰਮਾਤਮਾ ਦੇ ਨਾਲੋਂ ਟੁੱਟ ਜਾਈਏ। ਫਿਰ ਉਹਦੇ ਵਿੱਚ ਕੋਈ ਸਾਡੀ ਸਹਾਇਤਾ ਨਹੀਂ ਕਰ ਸਕਦਾ ਗੁਰੂ ਤੋਂ ਬਿਨਾਂ। ਵਿੱਚ ਨਾ ਕੋਈ ਕਰ ਸਕੈ, ਕਰਮ ਅਸੀਂ ਕੀਤਾ, ਦੁੱਖ ਸਾਨੂੰ ਆਇਆ, ਉੱਥੇ ਕੋਈ ਵਿਚੋਲਾ ਨਹੀਂ ਬਣ ਸਕਦਾ। ਕਿਸ ਤੈ ਰੋਵੈਂ ਰੋਜ਼ ਆਪਣੇ ਰੋਣੇ, ਆਪਣੇ ਦੁੱਖ ਕਿਹਦੇ ਅੱਗੇ ਦੱਸਿਆ ਨਹੀਂ ਜਾ ਸਕਦਾ। ਜੇ ਮਨੁੱਖ ਅੱਗੇ ਤੁਸੀਂ ਦੁੱਖ ਦੱਸੋਗੇ ਆਪਣੇ, ਤੇ ਜਿਸ ਮਾਨਖ ਪੈ ਕਰੋ ਬਨੰਤੇ ਸੋ ਆਪਣੇ ਦੁੱਖ ਭਰਿਆ, ਉਹ ਤੇ ਆਪ ਦੁਖੀ ਹੈ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੀਤਾ ਕਿਛੂ ਨਾ ਹੋਵਈ, ਕਹਿੰਦੇ ਨੇ ਇੱਥੇ ਕੁਝ ਨਹੀਂ ਹੋ ਸਕਦਾ। ਕਿਉਂ? ਲਿਖਿਆ ਤੁਰ ਸੰਜੋਗ। ਹੁਣ ਸਤਿਗੁਰੂ ਧੁਰੋਂ ਹੀ ਪਰਮਾਤਮਾ ਨੇ ਇਹ ਸੰਜੋਗ ਲਿਖਿਆ ਕਿ ਇਹਨੂੰ ਦੁੱਖ ਮਿਲਣੇ ਨੇ। ਹੁਣ ਪਰਮਾਤਮਾ ਜਿਹੜਾ ਨਿਰਵੈਰ ਆ, ਉਹ ਸਾਡੇ ਕਰਮਾਂ 'ਚ ਲਿਖਦਾ ਕਿਉਂ ਆ? ਸਾਡਾ ਰਿਕਾਰਡ ਵੇਖ ਕੇ। ਉਹ ਆਪਣੇ ਵੱਲੋਂ ਕੁਝ ਨਹੀਂ ਕਰਦਾ। ਪਰਮਾਤਮਾ ਦਾ ਨਿਯਮ ਜਿਹੜਾ ਹੈ, ਉਹ ਜੋ ਅਸੀਂ ਸੋਚਦੇ ਹਾਂ, ਜੋ ਬੋਲਦੇ ਹਾਂ, ਜੋ ਕਰਦੇ ਹਾਂ, ਉਹ ਸਾਡੇ ਕਰਮ ਬਣਦੇ ਜਾਂਦੇ ਨੇ। ਉਹ ਕਰਮ ਕਿਰਤ ਬਣਦੇ ਆ, ਉਹੋ ਹੀ ਸਾਡੇ ਸੰਸਕਾਰ ਬਣਦੇ ਨੇ ਤੇ ਉਹਦੇ ਉਹੋ ਹੀ ਸਾਡੇ ਲੇਖ ਬਣਦੇ ਨੇ। ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਫਿਰ ਇਹਦਾ ਹੱਲ ਵੀ ਹੈ ਕੋਈ। ਕਹਿੰਦੇ ਨੇ ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ। ਕਹਿੰਦੇ ਨੇ ਜਿਹਦੇ ਭਾਗ ਚੰਗੇ ਹੋਣ, ਪਰਮਾਤਮਾ ਦੀ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਵਿਦਾਰਿਓ। ਗੁਰੂ ਦੇ ਲੜ ਲਾ ਲਵੇ, ਉਹਦੇ ਵੱਡੇ ਭਾਗ ਹੋਣ, ਉਹ ਪ੍ਰਭੂ ਦੇ ਨਾਲ ਜੁੜ ਜਾਂਦਾ ਤੇ ਉਹਦੇ ਸਾਰੇ ਦੇ ਸਾਰੇ ਰੋਗ ਵਿਛੋੜੇ ਦੁੱਖ ਲੱਥ ਜਾਂਦੇ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਫਿਰ ਹੇ ਪ੍ਰਭੂ, ਅੱਗੇ ਅਰਦਾਸ ਵਾਲੀ ਪੰਕਤੀ ਹੈ, ਨਾਨਕ ਕਉ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਸਤਿਗੁਰੂ ਜੀ ਕਹਿੰਦੇ ਨੇ ਇਹ ਬੰਦੀਆਂ ਤੋਂ ਛਡਾਉਣ ਵਾਲੇ, ਬੰਧਨਾਂ ਤੋਂ ਛਡਾਉਣ ਵਾਲੇ ਮੇਰੇ ਮਾਲਕ ਮੈਨੂੰ ਸੇਵਕ ਨੂੰ ਬਚਾ ਲੈ, ਰੱਖ ਲੈ। ਕਿਵੇਂ? ਅਖੀਰਲੀ ਪੰਕਤੀ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕੱਤਕ ਹੋਵੈ ਸਾਧ ਸੰਗ। ਜੇ ਪਰਮਾਤਮਾ ਦੀ ਕਿਰਪਾ ਹੋ ਗਈ ਹੈ ਮਨੁੱਖ ਤੇ, ਤੇ ਇਸ ਮਹੀਨੇ ਦੇ ਵਿੱਚ ਇੱਕ ਦਿਨ ਨਹੀਂ ਸਦਾ ਸੰਗਤ ਮਿਲਦੀ ਰਵੇ, ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਬਿਨਸੈ ਸਭੇ ਸੋਚ। ਸੋਚ ਦਾ ਇੱਥੇ ਅਰਥ ਹੈ ਫਿਕਰ, ਚਿੰਤਾ। ਕਹਿੰਦੇ ਨੇ ਉਹਦੀ ਸਾਰੇ ਫਿਕਰ, ਉਹਦੀ ਸਾਰੀ ਚਿੰਤਾ ਨਾਸ ਹੋ ਜਾਂਦੀ ਹੈ ਜੇ ਉਹਨੂੰ ਸੰਗਤ ਮਿਲ ਜਾਵੇ, ਉਹ ਪ੍ਰਭੂ ਚੇਤੇ ਆ ਜਾਵੇ, ਤੇ ਇਹ ਜਿਹੜਾ ਮਹੀਨਾ ਸੁਹਾਵਣਾ ਉਹਦੇ ਵਾਸਤੇ ਸੁਖਦਾਈ ਹੋ ਸਕਦਾ। ਤੇ ਜੇ ਨਹੀਂ ਤਾਂ ਫਿਰ ਸਤਿਗੁਰੂ ਜੀ ਕਹਿੰਦੇ ਨੇ ਇਹ ਜਿਹੜੀਆਂ ਰੁੱਤਾਂ ਨੇ, ਬਸੰਤ ਦੀ ਰੁੱਤ ਹੋਈ, ਇਹ ਦੋਵਾਂ ਮਹੀਨਿਆਂ ਦੀ ਹੋਈ, ਫਿਰ ਫਿਰ ਸਰਦੀਆਂ ਆ ਜਾਂਦੀਆਂ ਨੇ, ਤੇ ਕਹਿੰਦੇ ਨੇ ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਕਹਿੰਦੇ ਨੇ ਸਰਦੀਆਂ ਦੇ ਵਿੱਚ ਇੰਨੀ ਠੰਡ ਪੈਂਦੀ ਹੈ, ਫਿਰ ਵੀ ਜੀਵ ਤਪਦਾ ਰਹਿੰਦਾ, ਉਹਦੇ ਅੰਦਰ ਦੀ ਗਰਮੀ ਜਿਹੜੀ ਦੂਰ ਨਹੀਂ ਹੁੰਦੀ, ਉਹ ਤਾਂ ਪ੍ਰਭੂ ਦੇ ਨਾਲ ਜੁੜਿਆ ਹੀ ਮਨ ਵਿੱਚ ਠੰਡ ਵਰਤਣੀ ਆ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਇਹ ਦੱਸਿਆ ਹੈ ਕਿ ਸਾਰੇ ਪਾਪ ਤੇ ਐਬ ਮਿਟ ਜਾਂਦੇ ਨੇ, ਸਾਡੀ ਚਿੰਤਾ ਸੋਚ ਦਾ ਇੱਥੇ ਗੁਰਬਾਣੀ ਦੇ ਵਿੱਚ ਬਹੁਤ ਅਰਥ ਆਏ ਨੇ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਪਜੀ ਸਾਹਿਬ 'ਚ ਕਿਹਾ ਕਿ ਸੋਚੈ ਸੋਚ ਨਾ ਹੋਵਈ, ਉੱਥੇ ਸੋਚ ਦਾ ਅਰਥ ਹੈ ਪਵਿੱਤਰਤਾ, ਸੁੱਚੇ। ਤੇ ਫਿਰ ਸੁਖਮਨੀ ਸਾਹਿਬ 'ਚ ਵੀ ਆਇਆ ਸੋਚ ਕਰੇ ਦਿਨ ਰਾਤ, ਤੇ ਸਤਿਗੁਰੂ ਜੀ ਕਹਿੰਦੇ ਨੇ ਇੱਥੇ ਸੋਚ ਦਾ ਅਰਥ ਹੈ ਫਿਕਰ, ਚਿੰਤਾ, ਉਹਦੀ ਮਿਟ ਜਾਂਦੀ ਹੈ ਜਿਹੜਾ ਸੰਗਤ ਕਰਦਾ ਹੈ। ਸੋ ਅੱਜ ਅਸੀਂ ਜੋ ਅੱਜ ਦੇ ਮਹੀਨੇ ਦੇ ਵਿੱਚ ਜੋ ਸਾਨੂੰ ਗੁਰੂ ਜੀ ਨੇ ਉਪਦੇਸ਼ ਦਿੱਤਾ ਹੈ ਤੇ ਅਸੀਂ ਉਹਦੀ ਵਿਚਾਰ ਕੀਤੀ ਹੈ। ਸੋ ਹੁਣ ਅਸੀਂ ਟਾਈਮ ਸਮਾਂ ਕਾਫੀ ਹੋ ਗਿਆ ਹੈ। ਹੁਣ ਕੱਲ੍ਹ ਤੋਂ ਜੋ ਭਾਈ ਗੁਰਦਾਸ ਜੀ ਦੀ ਜੋ ਵਾਰਾਂ ਨੇ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਜੀਵਨ ਦਾ ਸੰਖੇਪ ਉਹਨਾਂ ਨੇ ਉਚਾਰੇ ਹਨ ਸ਼ਬਦ, ਉਹਦੀ ਵਿਚਾਰ ਨਾਲ ਨਾਲ ਉਹਦੀ ਵੀ ਕਰਿਆ ਕਰਾਂਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਜੋ ਸੰਸਾਰ ਦਾ ਹਾਲ ਸੀ ਤੇ ਭਾਈ ਗੁਰਦਾਸ ਜੀ ਨੇ ਕਿਹਾ, ਜੁਗ ਗਰਦੀ ਹੋ ਜਬ ਹੋਵੇਂ ਉਲਟੇ ਜੁਗ ਕੀਆ ਵਰਤਾਰਾ, ਉੱਠੇ ਗਿਲਾਨ ਜਗਤ ਵਿੱਚ ਵਰਤੇ ਪਾਪ ਪ੍ਰੀਤ ਸੰਸਾਰਾ, ਵਰਨਾ ਵਰਨਾ ਭਾਵਨੀ ਖੈ ਖੈ ਜਲਣ ਬਾਂਸ, ਅੰਗਿਆਰਾ। ਤੇ ਨਿੰਦਿਆ ਚੱਲੇ ਵੇਦ ਦੀ, ਸਮਝਣ ਨਹਿ ਅਗਿਆਨ ਗੁਬਾਰਾ। ਵੇਦ ਗ੍ਰੰਥ ਗੁਰ ਹਟ ਹੈ, ਜਿਸ ਲਗ ਭਵਜਲ ਪਾਰ ਉਤਾਰਾ। ਸਤਿਗੁਰ ਬਾਝ ਨ ਬੂਝੀਐ, ਜਿਚਰ ਧਰੇ ਨਾ ਗੁਰ ਅਵਤਾਰਾ। ਇਹਨਾਂ ਇਸ ਦੀ ਵਿਚਾਰ ਜਿਹੜੀ ਕੱਲ੍ਹ ਤੋਂ ਨਾਲ ਨਾਲ ਆਪਣੇ ਮੁੱਖ ਵਾਕ ਦੀ ਵਿਆਖਿਆ ਦੇ ਨਾਲ ਨਾਲ ਯਤਨ ਕਰਾਂਗੇ ਕਿ ਅਸੀਂ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੇ ਜੀਵਨ ਵਿੱਚ ਉਹਨਾਂ ਦੀ ਜਿਹੜੀ ਘਾਲਣਾ ਘਾਲੀ ਆ, ਕਿਵੇਂ ਉਹਨਾਂ ਨੇ ਜਿਹੜੇ ਪਹਿਲੇ ਅੱਠ ਦਸ ਸਾਲ ਲਗਾਤਾਰ ਜੋ ਸੰਸਾਰ ਜਗਤ ਜਲੰਦਾ ਰੱਖ ਲਏ, ਆਪਣੀ ਕਿਰਪਾ ਧਾਰ ਬੇਨਤੀ ਕਰਕੇ ਤੇ ਦੁਨੀਆ ਨੂੰ ਸੁਧਾਰਨ ਵਾਸਤੇ ਦਿੱਤੇ। ਤੇ ਉਹਨਾਂ ਦਿਨਾਂ ਦੇ ਵਿੱਚ ਛੋਟੇ ਛੋਟੇ ਬੱਚੇ, ਜਵਾਨ ਪਤਨੀ, ਬੁੱਢੇ ਮਾਤਾ ਪਿਤਾ ਤੇ ਗੁਰੂ ਨਾਨਕ ਦੇਵ ਜੀ ਕਈ ਦਿਨ ਸੋਚਦੇ ਰਹੇ ਤੇ ਸੋਚਦਿਆਂ ਸੋਚਦਿਆਂ ਉਹਨਾਂ ਨੇ ਫੈਸਲਾ ਕੀਤਾ, ਇੱਕ ਬੰਨੇ ਇਹ ਫਰਜ਼ ਹੈ, ਇੱਕ ਬੰਨੇ ਸਾਰੀ ਦੁਨੀਆ ਦਾ ਫਰਜ਼ ਹੈ। ਤੇ ਉਹਨਾਂ ਨੇ ਕਿਹਾ ਕਿ ਜਿਹੜਾ ਵੱਡਾ ਫਰਜ਼ ਹੈ ਉਹਨੂੰ ਨਿਭਾਉਣ ਵਾਸਤੇ ਆਪਣੇ ਪਰਿਵਾਰ ਨੂੰ ਬੇਬੇ ਨਾਨਕੀ ਦੇ ਹਵਾਲੇ ਕਰਕੇ ਤੇ ਫਿਰ ਉਹ ਮਰਦਾਨੇ ਨੂੰ ਨਾਲ ਲੈ ਕੇ ਤੇ ਸੰਸਾਰ ਦੀ ਦਾ ਉਧਾਰ ਕਰਨ ਵਾਸਤੇ ਚੱਲ ਪਏ। ਤੇ ਸਾਨੂੰ ਉਹਨਾਂ ਦੇ, ਅਸੀਂ ਉਹਨਾਂ ਦੇ ਕਰਜ਼ਾਈ ਹਾਂ ਤੇ ਉਹ ਕਰਜ਼ਾ ਹੌਲੀ ਹੌਲੀ ਲਾਹੁਣਾ ਹੈ। ਜੇ ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੇ ਉਹ ਜੀਵਨ ਦੇ ਵਿੱਚ ਜੋ ਘਟਨਾਵਾਂ ਨੇ, ਕਿਵੇਂ ਕਿਵੇਂ ਉਹਨਾਂ ਨੇ ਉਪਦੇਸ਼ ਦਿੱਤਾ ਤੇ ਸਾਰਿਆਂ ਨੂੰ ਸਮਝਾਇਆ ਤੇ ਲੁਕਾਈ ਦੇ ਸੰਸਾਰ ਵਿੱਚ ਠੰਡ ਵਰਤਾਈ, ਉਹ ਤੋਂ ਵੀ ਲਾਭ ਲਵਾਂਗੇ। ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਕਿੰਨੀਆਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ। ਇੱਕ ਓੰਕਾਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।